ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਫਾਜ਼ਿਲਕਾ ਹਲਕੇ ਤੋਂ ਆਏ ਪੰਚ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਡੇ Congress Party ਦੀ ਰੀੜ੍ਹ ਦੀ ਹੱਡੀ ਸਾਡੇ ਵਰਕਰ ਸਾਹਿਬਾਨ, ਸਾਡੇ ਐਮਸੀ ਸਾਹਿਬਾਨ ਸ਼ਹਿਰ ਤੋਂ ਆਏ ਔਰ ਸਾਡੇ ਨਾਲ ਖੜੇ ਸੁਰਿੰਦਰ ਸਚਦੇਵਾ ਜੀ, ਸਾਡੇ ਸ਼ਹਿਰ ਦੇ ਪ੍ਰਧਾਨ ਮਿਊਨਿਸਪਲ ਕੌਂਸਲ ਦੇ, ਸਾਡੇ ਬਾਬੂ ਲਾਲ ਜੀ ਵਾਈਸ ਪ੍ਰਧਾਨ, ਸਾਡੇ ਸੀਨੀਅਰ ਕਾਂਗਰਸੀ, ਸਾਡੇ ਵਰਮਾ ਜੀ ਰਿਟਾਇਰਡ ਈਓ, ਰਾਧੇ ਚੁਚਰਾ ਜੀ, ਬੇਗਚੰਦ ਜੀ, ਕੇ ਕੇ ਸੇਠੀ ਜੀ, ਜਿਹੜੇ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਬੜੀ ਮਿਹਨਤ Congress Party ਦੇ ਲਈ 24 ਘੰਟੇ ਕਰਦੇ ਹੈ, ਸਾਡੇ ਗੁਲਸ਼ਨ ਕਾਲੜਾ ਜੀ, ਪਰਮਜੀਤ ਪੰਮੀ ਜੀ, ਰੋਸ਼ਨ ਲਾਲ ਖੁੰਗਰ ਜੀ, ਸਾਡੇ ਪ੍ਰੇਮ ਕੁਲਰੀਆ ਜੀ ਮਾਰਕੀਟ ਕਮੇਟੀ ਦੇ ਐਕਸ ਚੇਅਰਮੈਨ, ਸਾਡੇ ਗੁਰਜੀਤ ਸਿੰਘ ਗਿੱਲ ਜੀ ਪੀਏਡੀਬੀ ਦੇ ਚੇਅਰਮੈਨ, ਸਾਰੇ ਸਤਿਕਾਰਯੋਗ ਸੰਦੀਪ ਠਠਈ ਜੀ, ਮੁਖਤਿਆਰ ਵੈਦ ਜੀ, ਸਾਰੇ ਸਤਿਕਾਰਯੋਗ, ਮੈਂ ਨਾਂ ਲਊਂਗਾ ਬੜਾ ਸਮਾਂ ਲੱਗ ਜਾਣਾ, ਸੋ ਇਸ ਲਈ ਮੈਂ ਮਾਫੀ ਚਾਹਣਾ। ਸੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜਾ ਪਿੱਛੇ 2 ਸਾਲ ਪਹਿਲਾਂ ਜਦੋਂ ਇੱਕ ਬਦਲਾਅ ਦਾ ਹਨੇਰੀ ਚੱਲੀ ਸੀ ਔਰ ਲੋਕਾਂ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਝੂਠ ਦੀ ਸਰਕਾਰ ਲੈ ਆਂਦੀ, ਬਦਲਾਅ ਦੀ ਸਰਕਾਰ ਲੈ ਆਂਦੀ, ਔਰ ਉਸ ਤੋਂ ਬਾਅਦ ਜਿਹੜਾ ਕਿ ਜਿਹੜੇ ਸਾਡੇ Congress Party ਦੇ ਵਰਕਰਾਂ ਤੇ ਜੋ ਤਸ਼ੱਦਦ ਹੋਏ, ਪਰਚੇ ਹੋਏ, ਉਹਨਾਂ ਦੇ ਨਾਲ ਧੱਕੇਸ਼ਾਹੀਆਂ ਹੋਈਆਂ ਵਰਕਰਾਂ ਦੇ ਔਰ ਆਮ ਲੋਕਾਂ ਦੇ, ਮੈਂ ਸਮਝਦਾ ਕਿ ਉਹਨਾਂ ਦੀ ਜੇਬਾਂ ਤੇ ਡਾਕਾ ਮਾਰਿਆ ਗਿਆ। ਪਿਛਲੇ 2 ਸਾਲ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਲੋਕਾਂ ਦੇ ਉੱਤੇ ਤਾਂ ਪਰਚੇ ਹੋਏ ਹੈ, ਪਰ ਇੱਥੇ ਫਾਜ਼ਿਲਕਾ ਦੇ ਵਿੱਚ ਪਸ਼ੂਆਂ ਦੇ ਉੱਪਰ ਵੀ ਪਰਚੇ ਹੋਏ। ਸਾਡੇ ਗਰੀਬ ਲੋਕ ਜਿਹੜੇ ਰੇਤਾ ਮਾੜਾ ਮੋਟਾ ਰੇੜੇ ਤੇ ਲੈ ਕੇ ਆਉਂਦੇ ਸੀ ਸ਼ਹਿਰ ਦੇ ਵਿੱਚ, ਆਪਦਾ ਰੋਜੀ ਰੋਟੀ, ਆਪਦਾ ਚੁੱਲ੍ਹਾ ਬਾਲੀ ਬੈਠੇ ਸੀ, ਔਰ ਉਹਨਾਂ ਦੇ ਪਰਚੇ ਕਰਕੇ ਤੇ ਉਹਨਾਂ ਦੀ ਰੇਹੜੀਆਂ ਤੇ ਸਾਰਾ ਕੁਝ ਬੰਦ ਕਰਤਾ। ਔਰ ਮੈਂ ਸਮਝਦਾ ਜਿਵੇਂ ਲੋਕਾਂ ਨੇ ਬਦਲਾਅ ਲਿਆਂਦਾ, ਉਨੇ ਹੀ ਅੱਜ ਲੋਕ ਜਿਹੜੇ ਹੈ ਉਹ ਇਹਨਾਂ ਤੋਂ ਔਖੇ ਹੋਏ ਹੈ। ਔਰ ਤੁਹਾਡਾ ਖਾਸ ਕਰਕੇ ਮੈਂ ਧੰਨਵਾਦ ਤਾਂ ਕਰਨਾ ਚਾਹੁੰਦਾ ਕਿ ਜਿਹੜਾ ਤੁਸੀਂ 2 ਸਾਲ Congress Party ਨੂੰ ਇਸ ਹਲਕੇ ਦੇ ਵਿੱਚ ਜਿੰਦਾ ਰੱਖਿਆ, ਤੁਸੀਂ ਡਟੇ ਰਹੇ, ਮਾੜੇ ਸਮੇਂ ਤੁਸੀਂ Congress Party ਦੇ ਨਾਲ ਖੜੇ ਰਹੇ, ਤਾਂ ਹੀ ਜਿਹੜਾ ਕਿ ਅੱਜ ਇੱਕ ਲਹਿਰ ਬਣ ਚੁੱਕੀ ਹੈ। ਕੱਲਾ ਫਾਜ਼ਿਲਕਾ ਨਹੀਂ, ਪੂਰਾ ਫਿਰੋਜ਼ਪੁਰ ਹਲਕਾ ਨਹੀਂ, ਪੂਰਾ ਪੰਜਾਬ ਨਹੀਂ, ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੀ Congress Party ਦੀ ਲਹਿਰ ਹੈ। ਰਾਹੁਲ ਗਾਂਧੀ ਜੀ ਨੇ ਜਦੋਂ ਭਾਰਤ ਜੋੜੋ ਯਾਤਰਾ ਕੀਤੀ, ਉਦੋਂ ਤੋਂ ਹੀ ਜਿਹੜਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਉਹ ਛਾ ਗਏ, ਔਰ ਜੋ ਬੀਜੇਪੀ ਨੇ ਕੀਤਾ ਪਿਛਲੇ 10 ਸਾਲ, ਉਹ ਵੀ ਤੁਸੀਂ ਵੇਖਿਆ ਕਿ ਉਹ ਕਹਿੰਦੇ ਸੀ ਕਿ ਅੱਛੇ ਦਿਨ ਆਏਂਗੇ, 15-15 ਲੱਖ ਰੁਪਇਆ ਤੁਹਾਡੇ ਇੱਕ ਇੱਕ ਦੇ ਖਾਤੇ ਪਾਵਾਂਗੇ, ਕੁਝ ਵੀ ਨਹੀਂ ਹੋਇਆ, ਸਾਰੀ ਜੁਮਲੇਬਾਜ਼ੀ ਸੀ। ਉਹਨਾਂ ਦਾ ਆਪਦਾ ਜਿਹੜਾ ਮੇਨ ਅਮਿਤ ਸ਼ਾਹ ਹੈ, ਹੋਮ ਮਿਨਿਸਟਰ, ਉਹ ਆਪ ਮੰਨ ਗਿਆ ਕਿ ਇਹ ਇੱਕ ਜੁਮਲਾ ਸੀ 15 ਲੱਖ ਵਾਲਾ। ਸੋ ਇਹ ਸਭ ਝੂਠ ਤੋਂ ਸਿਵਾ ਇਹਨਾਂ ਕੋਲ ਕੁਝ ਹੈ ਨਹੀਂ। ਇਹ ਜਾਤ ਪਾਤ ਦੇ ਨਾਂ ਤੇ ਲੜਾਉਂਦੇ ਹੈ, ਮਜ਼ਹਬ ਦੇ ਨਾਂ ਤੇ ਲੜਾਉਂਦੇ ਹੈ। ਸੋ ਇਹਨਾਂ ਤੋਂ ਬਚਣ ਦੀ ਲੋੜ ਹੈ। ਮਹਿੰਗਾਈ ਬਾਰੇ ਤੁਸੀਂ ਸਾਰਿਆਂ ਨੇ ਪਹਿਲਾਂ ਵੀ ਗੱਲ ਬੋਲਣ ਵਾਲਿਆਂ ਨੇ ਰੱਖੀ ਹੈ, ਤੁਸੀਂ ਆਪ ਜਾਣਦੇ ਹੋ। ਆ ਹੁਣੇ ਸਰਪੰਚ ਸਾਹਿਬ ਪਿੱਛੋਂ ਕਹਿੰਦੇ ਵੀ ਪੈਟਰੋਲ ਡੀਜ਼ਲ ਛੱਡੋ, ਅਸੀਂ ਗਰੀਬ ਬੰਦੇ, ਅੱਗੇ 30-40 ਹਜ਼ਾਰ ਦਾ ਅਸੀਂ ਮੋਟਰਸਾਈਕਲ ਲੈ ਲੈਂਦੇ ਸੀ, ਅੱਜ ਉਹ ਵੀ ਲੱਖ ਰੁਪਏ ਦਾ ਹੋਇਆ ਪਿਆ। ਸੋ ਇੰਨੇ ਔਖੇ ਲੋਕ ਹੋਏ, ਹਰ ਚੀਜ਼ ਇੰਨੀ ਮਹਿੰਗੀ ਹੋ ਗਈ ਕਿ ਸਾਰੇ ਪਾਸੇ ਤਰਾਈ ਤਰਾਈ ਮਚੀ ਵੀ ਹੈ। ਸੋ ਅੱਜ ਲੋੜ ਹੈ ਬਦਲਾਅ ਲਿਆਉਣ ਦੀ, ਮੋਦੀ ਨੂੰ ਲਾਹੁਣ ਦੀ, ਔਰ ਖਾਸ ਕਰਕੇ ਕਿ ਇਹ ਜਿਹੜਾ ਸੰਵਿਧਾਨ ਨੂੰ ਤੋੜਨ ਲੱਗੇ ਹੋਏ, ਜੇ ਆਪਣਾ ਸੰਵਿਧਾਨ ਹੀ ਨਾ ਰਿਹਾ ਤਾਂ ਸਮਝੋ ਇੱਥੇ ਸਾਰਾ ਕੁਝ ਹੀ ਖਤਮ ਹੋ ਜਾਣਾ, ਨਾ ਇਲੈਕਸ਼ਨ ਹੋਣੇ, ਨਾ ਲੋਕਤੰਤਰ ਰਹਿਣਾ। ਸੋ ਇੱਕ ਡਿਕਟੇਟਰਸ਼ਿਪ ਜਿਹੜੀ ਹੈ ਉਹ ਹੋ ਜਾਣੀ ਹੈ। ਸੋ ਆਪਾਂ ਨੂੰ ਲੋੜ ਹੈ ਅੱਜ ਸੰਵਿਧਾਨ ਨੂੰ ਬਚਾਉਣ ਦੀ। ਜੇ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਇਹ ਤਾਂ ਹੋਇਆ ਕਿ ਆਪਾਂ 1 ਤਰੀਕ ਨੂੰ ਵੋਟ ਪਾਉਣ ਜਾਣਾ ਹੈ। ਜੇ ਵੋਟ ਪਾਉਣ ਦਾ ਅਧਿਕਾਰ ਆਪਾਂ ਨੂੰ ਮਿਲਿਆ ਤਾਂ ਉਹ ਸੰਵਿਧਾਨ ਨੇ ਦਿੱਤਾ ਹੈ, ਔਰ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਇਹ ਸੰਵਿਧਾਨ ਬਣਾ ਕੇ ਦਿੱਤਾ ਔਰ ਇਹ ਅਧਿਕਾਰ ਆਪਾਂ ਨੂੰ ਮਿਲਿਆ। ਨਹੀਂ ਤਾਂ ਜਿਹੜੇ ਵੱਡੇ ਵੱਡੇ ਇੰਡਸਟਰੀਅਲਿਸਟ ਹੈ, ਵੱਡੇ ਵੱਡੇ ਜਿਹੜੇ ਲੋਕ ਹੈ, ਅੰਬਾਨੀ ਅਡਾਨੀ ਵਰਗੇ ਪੈਸਿਆਂ ਵਾਲੇ, ਉਹ ਹੀ ਉੱਥੇ ਰਾਜ ਕਰ ਲੈਣ। ਜੇ ਸੰਵਿਧਾਨ ਨਾ ਹੁੰਦਾ ਤਾਂ ਇਹ ਆਪਾਂ ਵੋਟਾਂ ਪਾਉਣ ਦਾ ਆਪਾਂ ਨੂੰ ਮੌਕਾ ਹੀ ਨਹੀਂ ਮਿਲਣਾ ਸੀ। ਸੋ ਅੱਜ ਚਾਹੇ ਕੋਈ ਅਰਬਾਂ ਪਤੀ ਹੈ, ਚਾਹੇ ਕੋਈ ਖਰਬਾਂ ਪਤੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਸੜਕ ਤੇ ਸੌਣ ਵਾਲਾ ਹੈ, ਸਾਰਿਆਂ ਕੋਲ ਬਰਾਬਰ ਵੋਟ ਦਾ ਅਧਿਕਾਰ ਹੈ। ਵੋਟ ਦੀ, ਅਮੀਰ ਦੀ ਵੋਟ ਦੀ ਵੀ ਕੀਮਤ ਓਨੀ ਹੈ ਤੇ ਗਰੀਬ ਦੀ ਵੋਟ ਦੀ ਵੀ ਕੀਮਤ ਓਨੀ ਹੈ। ਸੋ ਇਹ ਸਿਰਫ ਸੰਵਿਧਾਨ ਕਰਕੇ ਹੈ। ਸੋ ਅੱਜ ਸਾਰਿਆਂ ਨੂੰ ਆਪਾਂ ਨੂੰ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਇਹ ਇੱਕ ਮੁਹਿੰਮ ਮੈਂ ਸਮਝਦਾ, ਇਲੈਕਸ਼ਨ ਨਹੀਂ, ਇਹ ਇੱਕ ਆਪਣੇ ਇਹਨਾਂ ਡਿਕਟੇਟਰਸ਼ਿਪ ਜਿਹੜੇ ਕਰਨਾ ਚਾਹੁੰਦੇ ਆ ਉਹਨਾਂ ਨੂੰ ਪਾਸੇ ਕਰਨ ਦੀ ਲੋੜ ਹੈ ਔਰ ਸੰਵਿਧਾਨ ਨੂੰ ਬਚਾਈਏ। ਸੋ ਤਕੜੇ ਹੋ ਕੇ ਲੱਗੀਏ ਔਰ ਇਹ ਇਲੈਕਸ਼ਨ ਜਿਹੜਾ ਹੈ ਤੁਹਾਡਾ ਆਪਣਾ ਹੈ, ਤੁਸੀਂ ਆਪ ਲੜਨਾ ਹੈ ਔਰ ਸਾਰਿਆਂ ਨੇ ਸਰਦਾਰ Sher Singh ghubaya, ਦਵਿੰਦਰ ਸਿੰਘ ਘੁਬਾਇਆ ਬਣ ਕੇ ਇਲੈਕਸ਼ਨ ਲੜਨਾ ਹੈ। ਔਰ ਤੁਸੀਂ ਸਾਡੇ ਪਰਿਵਾਰ ਬਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹੋ। ਤੁਸੀਂ ਪਹਿਲਾਂ ਵੀ ਅੱਜ ਤੋਂ 5 ਸਾਲ ਪਹਿਲਾਂ 19 ਦੇ ਵਿੱਚ ਇੱਕ ਵੱਡੇ ਲੀਡਰ ਨੂੰ ਇੱਥੋਂ ਦੇ ਲੋਕ ਐਮਪੀ ਬਣਾ ਬੈਠੇ ਸੀ। ਮੈਂ ਨਹੀਂ ਵੇਖਿਆ ਕਿ ਕਦੇ ਉਹ ਕਿਸੇ ਦੇ ਦੁੱਖ ਸੁੱਖ ਤੇ ਆਇਆ, ਤੁਹਾਡੇ ਕਿਸੇ ਪਿੰਡ ਆਇਆ ਜਾਂ ਤੁਹਾਡੇ ਕਿਸੇ ਮਹੱਲੇ ਦੇ ਵਿੱਚ ਤੁਹਾਡੀ ਗੱਲ ਸੁਣਨ ਦੇ ਲਈ ਆਇਆ। ਉਹ ਸਿਰਫ ਵੋਟਾਂ ਲੈ ਕੇ ਇੱਥੋਂ ਜਿੱਤ ਕੇ ਚਲਾ ਗਿਆ ਔਰ ਉਸ ਤੋਂ ਬਾਅਦ ਉਸਨੇ ਗੇੜਾ ਹੀ ਨਹੀਂ ਮਾਰਿਆ। ਸੋ ਇਹਨਾਂ ਲੋਕਾਂ ਤੋਂ ਵੀ ਬਚੋ ਜਿਹੜੇ ਬਾਹਰੋਂ ਆ ਕੇ ਇੱਥੇ ਇਲੈਕਸ਼ਨ ਲੜਦੇ ਆ। ਔਰ ਅਸੀਂ, ਸਾਡਾ ਸਾਰਾ ਪਰਿਵਾਰ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ, ਚਾਹੇ ਵੱਡੇ ਘੁਬਾਇਆ ਸਾਹਿਬ ਔਰ ਚਾਹੇ ਮੈਨੂੰ ਤੁਸੀਂ ਪਿਛਲੇ 17 'ਚ ਇੱਥੋਂ ਦੀ ਨੁਮਾਇੰਦਗੀ ਕਰਨ ਦਾ ਮਾਣ ਦਿੱਤਾ ਸੀ। ਸਾਡੇ ਵੱਲੋਂ ਜੋ ਵੀ ਅਸੀਂ ਕਰ ਸਕਦੇ ਸੀ ਅਸੀਂ ਕੀਤਾ, ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ 24 ਘੰਟੇ ਹਾਜ਼ਰ ਰਹੇ ਹਾਂ ਔਰ ਰਵਾਂਗੇ। ਸੋ ਆਪਾਂ ਭੁੱਲੀਏ ਨਾ। ਔਰ ਜਿਹੜੇ ਬਾਕੀ ਲੀਡਰ ਹੈ, ਆ ਚਾਹੇ ਉਹ ਝਾੜੂ ਵਾਲਾ, ਉਹ ਵੀ ਮੁਕਤਸਰ ਦਾ, ਤੁਸੀਂ ਉਹਨੂੰ ਕਿੱਥੋਂ ਫੜ ਲੋਗੇ? ਉਹ ਨਵਾਂ ਮੈਨੂੰ ਲੱਗਦਾ ਮੁਕਤਸਰ ਵਿੱਚ ਹੀ ਉਹਦਾ ਮਾੜਾ ਹਾਲ ਹੈ। ਸਾਡੇ ਬੰਦੇ ਕੱਲ ਪਰਸੋਂ ਆਪਣੇ ਇੱਥੋਂ ਗਏ ਕਿ ਮੁਕਤਸਰ ਜਾ ਕੇ ਵੀ ਸ਼ਾਇਦ ਕਿਤੇ ਕੰਪੇਨਿੰਗ, ਕਿਤੇ ਕਾਂਗਰਸ ਦਾ ਕਿਤੇ ਉੱਥੇ ਹਾਲਾਤ ਵੇਖੀਏ, ਪਰ ਉੱਥੇ ਜਾ ਕੇ ਆਏ ਆ ਤੇ ਮੁਕਤਸਰ ਦੇ ਵਿੱਚ ਉਹ ਕਾਕੇ ਬਰਾੜ ਦੇ ਹਲਕੇ ਦੇ ਵਿੱਚ ਹੀ ਆਪਾਂ ਬੜੀ ਵੱਡੀ ਲੀਡ ਦੇ ਨਾਲ ਜਿੱਤ ਰਹੇ ਹਾਂ। ਸੋ ਝਾੜੂ ਦਾ ਤਾਂ ਕੰਮ ਜਮਾਂ ਹੀ ਫੇਲ ਹੋ ਚੁੱਕਿਆ ਔਰ ਤਕੜੇ ਆਪਾਂ ਰਹੀਏ। ਦੂਜਾ ਸੋਢੀ ਦੀ ਗੱਲ, ਸੋਢੀ ਦਾ ਕਰੀ ਜਾਂਦੇ ਸੀ। ਪਹਿਲੀ ਗੱਲ ਤਾਂ ਬੀਜੇਪੀ ਹਮੇਸ਼ਾ ਹੀ ਪੰਜਾਬ ਦੇ ਵਿਰੁੱਧ ਰਹੀ ਹੈ, ਸਿੱਖਾਂ ਦੇ ਵਿਰੁੱਧ ਰਹੀ ਹੈ ਔਰ ਕਿਸਾਨਾਂ ਦੇ ਵਿਰੁੱਧ। ਤਾਂ ਤੁਹਾਨੂੰ ਪਤਾ ਹੈ ਕਿ ਇਹ ਪਿੱਛੇ ਜਿਹੜੇ ਕਾਲੇ ਕਾਨੂੰਨ ਉਹਨੇ ਲਿਆਂਦੇ, ਤੁਹਾਡੇ ਸਾਰੇ ਸਾਹਮਣੇ ਆ ਗਏ। ਔਰ ਹੋਰ ਗੱਲ ਤੁਹਾਨੂੰ ਪਤਾ ਹੈ ਕਿ ਉਹ ਸ਼ਰਾਬ ਫੈਕਟਰੀ ਇੱਥੇ ਲਾਣਾ ਚਾਹੁੰਦਾ ਸੀ ਫਾਜ਼ਿਲਕਾ ਦੇ ਵਿੱਚ। ਉਹ ਕਿੰਨੇ ਦਿਨ ਧਰਨਾ ਚੱਲਿਆ ਔਰ ਮਸਾਂ ਜਾ ਕੇ ਵਿਧਾਨ ਸਭਾ ਦੇ ਵਿੱਚ ਬੋਲ ਕੇ ਔਰ ਉਹ ਸ਼ਰਾਬ ਫੈਕਟਰੀ ਜਿਹੜੀ ਹੈ ਉਹ ਕੈਂਸਲ ਕਰਵਾਈ। ਉਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਸੋ ਇਹ ਤਾਂ ਬਿਜ਼ਨਸਮੈਨ ਬੰਦੇ ਆ, ਜੇ ਇਹ ਜਿਹੇ ਬੰਦਿਆਂ ਨੂੰ ਆਪਾਂ ਵੋਟਾਂ ਪਾ ਦਿੱਤੀਆਂ ਤਾਂ ਇਹਨਾਂ ਨੇ ਆਪਦੀਆਂ ਫੈਕਟਰੀਆਂ ਇੱਥੇ ਲਾਉਣੀਆਂ, ਆਪਣੇ ਗਰੀਬ ਲੋਕਾਂ ਨੂੰ ਇਹਨਾਂ ਨੇ ਕੁਚਲਣਾ। ਸੋ ਇਹਨਾਂ ਦਾ ਹੋਰ ਕੋਈ ਸੋਚ ਨਹੀਂ। ਸੋ ਆਪਾਂ ਨੂੰ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਤੁਸੀਂ ਵੋਟ ਉਹਨੂੰ ਦਿਓ, ਆਪਦੇ ਅੰਦਰ ਸੋਚ ਝਾਤੀ ਮਾਰ ਕੇ ਵੇਖੋ ਕਿ ਕਿਹੜਾ ਬੰਦਾ ਤੁਹਾਡੇ ਨਾਲ ਖੜ ਸਕਦਾ ਹੈ, ਕਿਹੜਾ ਬੰਦਾ ਤੁਹਾਡੀ ਗੱਲ ਸੁਣ ਸਕਦਾ ਹੈ ਔਰ ਕਿਹੜਾ ਬੰਦਾ ਤੁਹਾਡਾ ਕੰਮ ਕਰਾ ਸਕਦਾ ਹੈ। ਸੋ ਉਹ ਇੱਕੋ ਹੀ ਹੈ, ਸਰਦਾਰ Sher Singh ghubaya ਜਾਂ ਘੁਬਾਇਆ ਪਰਿਵਾਰ ਹੀ, ਔਰ ਅਸੀਂ ਹਮੇਸ਼ਾ ਹੀ ਤੁਹਾਡੇ ਰਿਣੀ ਰਹਾਂਗੇ। ਮੇਰਾ ਤਾਂ ਦਿਲ ਕਰਦਾ ਕਿ ਸਾਰਿਆਂ ਦੇ ਪੈਰੀ ਹੱਥ ਲਾ ਕੇ ਧੰਨਵਾਦ ਕਰਾਂ ਕਿ ਤੁਸੀਂ ਹਮੇਸ਼ਾ ਹੀ, ਚਾਹੇ ਘੁਬਾਇਆ ਸਾਹਿਬ ਦਾ ਇਲੈਕਸ਼ਨ ਹੁੰਦਾ ਹੈ ਚਾਹੇ ਮੇਰਾ, ਹਮੇਸ਼ਾ ਹੀ ਤੁਸੀਂ ਡਟ ਕੇ ਸਾਡੇ ਨਾਲ ਖੜਦੇ ਹੋ। ਔਰ ਅਸੀਂ ਵੀ ਤੁਸੀਂ ਆਪ ਜਿਹੜਾ 1 ਤਰੀਕ ਨੂੰ ਪੰਜੇ ਵਾਲਾ ਬਟਨ ਨੱਪ ਕੇ ਘੁਬਾਇਆ ਸਾਹਿਬ ਨੂੰ ਫਿਰ ਪਾਰਲੀਮੈਂਟ ਦੇ ਵਿੱਚ ਭੇਜੀਏ ਔਰ ਤੁਸੀਂ ਵੇਖਿਓ ਕਿ ਇੱਥੇ ਆਪਣੀ ਸਰਕਾਰ ਹੀ ਇੱਥੇ ਆਪਣੀ ਆ ਜਾਣੀ ਹੈ। ਆ ਝਾੜੂ ਵਾਲਿਆਂ ਦਾ ਤਾਂ ਹੁਣ ਹੀ ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਸਿਪਾਹੀ ਵੀ ਉਹਨਾਂ ਦੇ ਆਖੇ ਨਹੀਂ ਲੱਗਦਾ। ਤਾਂ ਤੁਸੀਂ ਵੇਖਿਓ ਵੀ ਤੁਹਾਡੀ ਇੱਥੇ ਵੇਖਿਓ ਇੱਕ ਇੱਕ ਕਾਂਗਰਸ ਦੇ ਵਰਕਰ ਦੀ ਮੈਂ ਸਮਝਦਾ ਕਿ ਕਦਰ ਵੇਖੋ ਕਿਵੇਂ ਪੈਂਦੀ। ਸੋ ਤਗੜੇ ਹੋ ਕੇ ਇਲੈਕਸ਼ਨ ਤੁਹਾਡਾ ਹੈ, ਤੁਸੀਂ ਇਹ ਨਹੀਂ ਮਹਿਸੂਸ ਕਰਾਉਣਾ ਕਿ ਇੱਥੇ ਘੁਬਾਏ ਪਰਿਵਾਰ ਦਾ ਕੋਈ ਬੰਦਾ, ਜੇ ਕੋਈ ਚਾਰ ਬੰਦੇ ਮਿਲਣਾ ਚਾਹੁੰਦੇ ਨੇ ਤੇ ਉਹ ਆਏ, ਪਰਿਵਾਰ ਦਾ ਬੰਦਾ ਉਹਨਾਂ ਦਾ ਆਏ। ਤੁਸੀਂ ਆਪ ਹੀ ਸਰਦਾਰ Sher Singh ghubaya ਹੋ ਤੇ ਦਵਿੰਦਰ ਸਿੰਘ ਘੁਬਾਇਆ ਹੋ। ਤੁਸੀਂ ਜਿੰਨੂੰ ਵੀ ਗੱਲ ਬੇਨਤੀ ਕਰੋਗੇ, ਤੁਸੀਂ ਆਪ ਜ਼ਿੰਮੇਵਾਰੀ ਲੈ ਲੈਣੀ ਹੈ ਵੀ ਅਸੀਂ ਘੁਬਾਇਆ ਪਰਿਵਾਰਾਂ ਦੇ, ਅਸੀਂ Sher Singh ghubaya. ਸੋ ਤੁਸੀਂ ਹੈਗੇ ਵੀ ਹੋ ਔਰ ਤੁਹਾਨੂੰ ਪਤਾ ਹੈ ਕਿ ਤੁਸੀਂ ਜਿਹਨੂੰ ਵਾਅਦਾ ਕਰਤਾ ਤਾਂ ਤੁਸੀਂ ਉਹਨਾਂ ਦਾ ਕੰਮ ਕਰਾਓਗੇ ਔਰ ਸਾਡੇ ਵੱਲੋਂ ਤੁਹਾਨੂੰ ਅਸੀਂ ਕਦੇ ਨਾ ਕਰ ਹੀ ਨਹੀਂ ਸਕਦੇ। ਜਿੰਨੇ ਤੁਸੀਂ ਇੱਥੇ ਬੈਠੇ ਹੋ, ਜੋ ਵੀ ਤੁਸੀਂ ਆਪਦੇ 32 ਦੰਦਾਂ ਦੇ ਵਿੱਚੋਂ ਕਹੋਗੇ, ਉਹ ਹੀ ਤੁਹਾਡੇ ਕੰਮ ਜਿਹੜੇ ਉਹ ਹੋਣਗੇ, ਚਾਹੇ ਜੋ ਸਾਨੂੰ ਮਰਜ਼ੀ ਕਰਨਾ ਪਏ। ਸੋ ਤਗੜੇ ਹੋ ਕੇ ਇਹ ਇਲੈਕਸ਼ਨ ਤੁਹਾਡਾ ਹੈ, ਤੁਸੀਂ ਲੜਨਾ ਹੈ।
ਦਵਿੰਦਰ ਘੁਬਾਇਆ ਜਿੰਦਾਬਾਦ, Sher Singh ghubaya.
ਹਲਕਾ ਬਹੁਤ ਵੱਡਾ ਹੈ, ਤੁਹਾਨੂੰ ਪਤਾ ਹੈ ਕਿ ਜਿਹੜੀ ਟਿਕਟ ਹੈ ਥੋੜੇ ਦਿਨ ਲੇਟ ਹੋ ਗਈ ਔਰ ਦਿਨ ਸਿਰਫ ਹੁਣ 15-16 ਹੀ ਰਹਿ ਗਏ। ਕੱਲ ਆਪਾਂ ਕਾਗਜ਼ ਭਰਨੇ ਆ ਫਿਰੋਜ਼ਪੁਰ ਤੇ ਉਸ ਤੋਂ ਬਾਅਦ 15 ਕੁ ਦਿਨ ਹੀ ਮੈਂ ਸਮਝਦਾ ਕਿ ਰਹਿ ਜਾਣੇ। ਸੋ ਲੱਗ ਜਾਓ ਅੱਜ ਤੋਂ ਬਾਅਦ ਆ 15-16 ਦਿਨ ਸਿਰਫ ਜਾਗਦੇ ਹੋ, ਅਗਲੇ 5 ਸਾਲ ਤੁਹਾਡੇ ਨਜ਼ਾਰੇ ਹੈ ਤੁਹਾਡੇ।
ਇੱਕ ਉਹ ਮੈਨੂੰ ਪਤਾ ਜੋ ਤੁਸੀਂ ਪਿਆਰ ਦਿੱਤਾ, ਇੱਕ ਟਿਕਟ ਕੋਈ ਸਾਨੂੰ ਐਵੇਂ ਨਹੀਂ ਮਿਲ ਗਈ। ਬੜੇ ਉੱਥੇ ਮਗਰਮੱਛ ਬੈਠੇ ਸੀ, ਕੋਈ ਕਹਿੰਦਾ ਸੀ ਮੈਨੂੰ ਦਿਓ, ਕਦੇ ਮੈਨੂੰ ਦਿਓ। ਸੋ ਇਹ ਟਿਕਟ ਤਾਂ ਮਿਲੀ ਹੈ ਕਿ ਤੁਹਾਡੀਆਂ ਇੱਥੋਂ ਜਿਹੜੀ CID ਰਿਪੋਰਟਾਂ, ਤੁਹਾਡੇ ਜਿਹੜੇ ਸਰਵੇ ਪਾਰਟੀ ਕਰਾਉਂਦੀ ਹੈ, ਉਹ ਵਾਰ-ਵਾਰ ਇਹੀ ਸਰਵੇ ਗਈ ਕਿ ਜੇ ਫਿਰੋਜ਼ਪੁਰ ਦੀ ਸੀਟ ਕੱਢ ਸਕਦਾ ਹੈ ਤਾਂ ਸਰਦਾਰ Sher Singh ghubaya ਕੱਢ ਸਕਦਾ ਹੈ। ਉਹ ਤਾਂ ਹੀ ਹੋਇਆ ਕਿ ਤੁਸੀਂ ਇੰਨਾ ਪਿਆਰ, ਮਾਣ, ਸਤਿਕਾਰ ਸਾਨੂੰ ਦਿੱਤਾ ਹੈ। ਔਰ ਬੜੇ ਲੰਬੇ ਸਮੇਂ ਬਾਅਦ ਜਿਹੜੀ ਇਹ ਸੀਟ Congress Party ਜਿੱਤਣ ਜਾ ਰਹੀ ਹੈ। ਔਰ ਜਿਹੜੇ ਮੈਂ ਸਮਝਦਾ ਕਿ ਪਾਰਲੀਮੈਂਟ ਦੇ ਵਿੱਚ ਪਿਛਲੇ 5 ਸਾਲ ਇੱਕ ਵੀ ਮੁੱਦਾ, ਇੱਕ ਵੀ ਗੱਲ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਫਿਰੋਜ਼ਪੁਰ ਲੋਕ ਸਭਾ ਦੀ ਨਹੀਂ ਹੋਈ, ਉਹ ਤੁਸੀਂ ਗਵਾਹ ਹੋ। ਔਰ ਉਸ ਤੋਂ ਪਹਿਲਾਂ 10 ਸਾਲ ਜਦੋਂ ਘੁਬਾਇਆ ਸਾਹਿਬ ਮੈਂਬਰ ਪਾਰਲੀਮੈਂਟ ਸੀ, ਤੁਸੀਂ ਰਿਕਾਰਡ ਕਢਾ ਕੇ ਵੇਖ ਲਓ, ਹਰ ਸੈਸ਼ਨ ਦੇ ਵਿੱਚ ਹਰ ਮੁੱਦੇ ਦੇ ਉੱਤੇ ਜਿਹੜਾ ਕਿ ਫਿਰੋਜ਼ਪੁਰ ਦੀ ਗੱਲ ਪਾਰਲੀਮੈਂਟ ਦੇ ਵਿੱਚ ਹੋਈ ਹੈ। ਚਾਹੇ ਉਹ ਕਿਸਾਨਾਂ ਦਾ ਮੁੱਦਾ ਸੀ, ਪਹਿਲਾਂ ਕਿਸਾਨਾਂ ਨੂੰ ਤਾਰੋਂ ਪਾਰ ਜਿਹੜਾ ਉਹ 2000 ਰੁਪਏ ਮੁਆਵਜ਼ਾ ਮਿਲਦਾ ਸੀ, ਔਰ ਜਦੋਂ ਘੁਬਾਇਆ ਸਾਹਿਬ ਨੇ ਉੱਥੇ ਆਵਾਜ਼ ਚੱਕੀ ਤਾਂ 10,000 ਕਰਾ ਕੇ ਹਟੇ। ਔਰ ਉਸ ਤੋਂ ਬਾਅਦ ਡਿਵੈਲਪਮੈਂਟ ਦੀ ਗੱਲ ਸੀ, ਉਹਦੇ ਤੇ ਜਦੋਂ ਬੋਲ ਉਹਨਾਂ ਨੇ ਉੱਥੇ ਰੋਲਾ ਪਾਇਆ ਤਾਂ ਫਿਰ 800 ਕਰੋੜ ਰੁਪਈਆ ਇਕੱਲੇ ਫਿਰੋਜ਼ਪੁਰ ਲੋਕ ਸਭਾ ਵਾਸਤੇ ਨਹੀਂ, ਉਦੋਂ ਜੈਰਾਮ ਰਮੇਸ਼ ਜੀ ਉੱਥੋਂ ਸੈਂਟਰ ਦੇ ਮੰਤਰੀ ਹੁੰਦੇ ਸੀ, 800 ਕਰੋੜ ਰੁਪਈਆ ਪੂਰੇ ਪੰਜਾਬ ਦੇ ਬਾਰਡਰ ਵਾਸਤੇ ਉਹ ਦੇ ਕੇ ਗਏ। ਔਰ ਸਕੂਲਾਂ ਦੇ ਵਾਸਤੇ, ਔਰ ਜਿਹੜੇ ਟ੍ਰੇਨਾਂ ਬਹੁਤ ਜਿਹੜੀਆਂ ਘੁਬਾਇਆ ਸਾਹਿਬ ਨੇ ਉਦੋਂ ਚਲਾਈਆਂ, ਪਾਸਪੋਰਟ ਦਫ਼ਤਰ ਜਿਹੜਾ ਫਿਰੋਜ਼ਪੁਰ ਦੇ ਵਿੱਚ ਅੱਜ ਚੱਲ ਰਿਹਾ ਉਹ ਵੀ ਘੁਬਾਇਆ ਸਾਹਿਬ ਦੀ ਦੇਣ ਹੈ। ਸੋ ਬਹੁਤ ਕੰਮ ਹਜੇ ਤਾਂ ਮੈਂ ਲਿਸਟ ਲਾਉਂਗਾ ਤਾਂ ਬੜਾ ਟਾਈਮ ਲੱਗ ਜਾਣਾ। ਸੋ ਘੁਬਾਇਆ ਸਾਹਿਬ ਨੇ ਕੀਤਾ ਕਿਉਂਕਿ ਤੁਹਾਡੀ ਆਵਾਜ਼ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਚੱਕਦੇ ਰਹੇ। ਉਹ ਤੁਹਾਡੇ, ਅਸੀਂ ਤੁਹਾਡੇ ਵਰਗੇ ਆਮ ਪਰਿਵਾਰ ਦੇ ਵਿੱਚੋਂ ਅਸੀਂ ਤੁਹਾਡਾ ਦੁੱਖ ਦਰਦ ਸਮਝਦੇ ਹਾਂ, ਅਸੀਂ ਤੁਹਾਡੀ ਗੱਲ ਕਰ ਸਕਦੇ ਹਾਂ। ਤਾਂ ਜਿਹੜੇ ਵੱਡੇ ਘਰਾਣੇ ਆ, ਵੱਡੇ ਲੋਕ ਹੈ, ਉਹਨਾਂ ਨੇ ਤਾਂ ਵੋਟਾਂ ਲੈ ਕੇ ਤੇ ਆਪਦੇ ਜਿਹੜੇ ਫੈਕਟਰੀਆਂ ਤੇ ਆਪਦੇ ਜਿਹੜੇ ਸਕੂਲ, ਕਾਲਜ, ਬਿਜ਼ਨਸ ਉਹਨਾਂ ਨੇ ਖੋਲ੍ਹਣੇ ਆ, ਉਹਨਾਂ ਨੂੰ ਤੁਹਾਡੇ ਨਾਲ ਕੋਈ ਹੈ ਨਹੀਂ। ਸੋ ਆਪਾਂ ਤਗੜੇ ਹੋਈਏ, ਇੱਕ ਇੱਕ ਵੋਟ ਜਿਹੜੀ ਹੈ ਆਪਾਂ ਪੰਜੇ ਵਾਲਾ ਬਟਨ ਨੱਪ ਕੇ ਜਿੱਥੇ ਵੀ ਕੋਈ ਰਿਸ਼ਤੇਦਾਰੀ ਹੈ, ਫਿਰੋਜ਼ਪੁਰ, ਮੁਕਤਸਰ, ਮਲੋਟ, ਗੁਰੂ ਸਾਹਿਬ, ਜਲਾਲਾਬਾਦ, ਜਿੱਥੇ ਵੀ ਤੁਹਾਨੂੰ ਪਤਾ ਹੈ ਲੋਕ ਸਭਾ ਹਲਕਾ ਆਪਣਾ ਜਿੱਥੋਂ ਤੱਕ ਲੱਗਦਾ ਹੈ। ਔਰ ਇਕੱਲਾ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਆਪਾਂ ਕਹੀਏ ਕਿ ਆਪਾਂ Congress Party ਨੂੰ ਵੋਟ ਦੇਣੀ ਹੈ। ਔਰ ਪੰਜਾਬ ਦੇ ਵਿੱਚ ਵੀ ਮੈਂ ਸਮਝਦਾ ਕਿ ਇਸ ਵਾਰ ਸਫਾਇਆ ਹੀ ਹੋ ਜਾਣਾ, 13 ਦੀ 13 ਸੀਟਾਂ ਜਿਹੜੀਆਂ ਉਹ Congress Party ਅੱਜ ਜਿੱਤ ਰਹੀ ਹੈ। ਸੋ ਆਪਾਂ ਵੀ ਆਪਦੀ ਜ਼ਿੰਮੇਵਾਰੀ ਸਮਝੀਏ, ਇੱਕ ਇੱਕ ਬੰਦੇ ਨੂੰ ਸਾਰਿਆਂ ਨੂੰ ਫੋਨ ਕਰੀਏ ਔਰ ਵੋਟ ਜਿਹੜੇ ਕਾਂਗਰਸ ਦੇ ਹੱਕ ਦੇ ਵਿੱਚ ਦੇਣ। ਇਹ ਨਹੀਂ ਕਿ ਆਪਾਂ ਕਈ ਲੋਕ ਕਰ ਦਿੰਦੇ ਕਿ ਆਪਣੀ ਹਵਾ ਬੜੀ ਵਧੀਆ ਜੀ, ਆਪਾਂ ਜਿੱਤੇ ਪਏ ਹਾਂ, ਇਹ ਗੱਲ ਨਹੀਂ। ਆਪਾਂ ਮਿਹਨਤ ਕਰਨੀ ਹੈ, ਅਖੀਰਲੇ ਟਾਈਮ ਤੱਕ ਮਿਹਨਤ ਕਰਨੀ, ਪ੍ਰਚਾਰ ਜਿਹੜਾ ਅਖੀਰਲੇ ਟਾਈਮ ਤੱਕ ਕਰਨਾ ਹੈ। ਉਹ ਕੋਈ ਕਹਿੰਦੇ ਕਿ 2 ਦਿਨ ਪਹਿਲਾਂ ਪ੍ਰਚਾਰ ਬੰਦ ਹੋ ਜਾਂਦਾ। ਮੈਂ ਸਮਝਦਾ ਕਿ ਜਦੋਂ ਤੱਕ ਬੰਦਾ ਗੇਟ ਦੇ ਅੰਦਰ, ਸਕੂਲ ਦੇ ਅੰਦਰ ਵੋਟ ਪਾਵਣ ਨਹੀਂ ਜਾਂਦਾ, ਉਦੋਂ ਤੱਕ ਪ੍ਰਚਾਰ ਚੱਲਦਾ ਰਹਿੰਦਾ। ਤੁਸੀਂ ਬੂਥ ਤੇ ਬਾਹਰ ਬੈਠੇ ਹੋ, 4 ਬੰਦੇ ਆਏ, ਚਾਚਾ, ਮਾਸੜ, ਕੋਈ ਲੇਡੀ ਆਈਆਂ, ਭੂਆ, ਮਾਸੀ, ਸਾਡਾ ਧਿਆਨ ਰੱਖੀ, ਉਸ ਵਕਤ ਤੱਕ ਆਪਣਾ ਪ੍ਰਚਾਰ ਜਿਹੜਾ ਉਹ ਚੱਲਦਾ ਰਹਿੰਦਾ। ਔਰ ਜਦੋਂ ਤੱਕ ਆਪਾਂ ਬੂਥ ਤੇ ਬੈਠੇ ਗੱਲ ਲੋਕਾਂ ਨੂੰ ਕਵਾਂਗੇ ਤਾਂ ਕਿਤੇ ਨਾ ਕਿਤੇ ਵੋਟਾਂ ਦੇ ਵਿੱਚ ਫਿਰ ਵੀ ਫਰਕ ਪੈ ਜਾਂਦਾ। ਲੋਕ ਕਹਿੰਦੇ ਵੀ ਚਲੋ ਬਈ ਕਹੀ ਜਾਂਦੇ, ਵੋਟ ਇਹਨਾਂ ਨੂੰ ਦੇ ਦਈਏ। ਸੋ ਅਖੀਰਲੇ ਟਾਈਮ ਤੱਕ ਆਪਾਂ ਜਿਹੜਾ ਪ੍ਰਚਾਰ ਉਹ ਬੰਦ ਨਹੀਂ ਕਰਨਾ ਔਰ ਇੱਕ ਇੱਕ ਵੋਟ ਜਿਹੜੀ ਆਪਾਂ ਪੰਜੇ ਵਾਲਾ ਬਟਨ ਨੱਪ ਕੇ ਘੁਬਾਇਆ ਸਾਹਿਬ।
ਬਿਲਕੁਲ, ਜਿਹੜਾ 40 ਸਾਲ ਹੋ ਗਏ Congress Party, ਇਹ ਕਾਂਗਰਸ ਦੀ ਪੱਕੀ ਸੀਟ ਮੰਨੀ ਜਾਂਦੀ ਸੀ, ਪਰ ਕਈ ਕਾਰਨਾਂ ਕਰਕੇ ਨਹੀਂ ਜਿੱਤ ਪਾਈ। ਸੋ ਇਸ ਵਾਰ ਮੈਨੂੰ ਲੱਗਦਾ ਜਿਵੇਂ ਤੁਹਾਡੇ 'ਚ ਉਤਸ਼ਾਹ ਹੈ ਔਰ ਇਸੇ ਤਰ੍ਹਾਂ ਆਪਾਂ 10-15 ਦਿਨ ਲਾ ਦਈਏ ਤਾਂ ਇੱਕ ਕਾਂਗਰਸ ਦੀ ਸੀਟ ਮੈਂ ਸਮਝਦਾ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਲੀਡ ਨਾਲ ਜਿੱਤ ਕੇ ਆਪਾਂ ਘੁਬਾਇਆ ਸਾਹਿਬ ਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਇਹ ਸਿਰਫ ਤੁਹਾਡੇ ਸਿਰ ਤੇ ਹੈ, ਤੁਸੀਂ ਤਗੜੇ ਹੋ ਕੇ ਲੱਗੇ ਰਹੋ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਕਈਆਂ ਦਾ ਮੈਂ ਨਾਮ ਨਾ ਲੈ ਪਾਇਆ ਹੋਵਾਂ ਤਾਂ ਮੈਨੂੰ ਮਾਫੀ ਦਿਓ, ਕਿਉਂਕਿ ਲਿਸਟ ਬੜੀ ਲੰਬੀ ਹੋ ਜਾਂਦੀ ਹੈ। ਅਸੀਂ ਹੁਣ ਇੱਥੋਂ ਫਿਰੋਜ਼ਪੁਰ ਵੀ ਜਾਣਾ। ਇੱਕ ਹੋਰ ਬੇਨਤੀ ਹੈ ਕਿ ਇਹ ਜਿਹੜਾ ਫਾਜ਼ਿਲਕਾ ਹਲਕਾ ਹੈ ਤੁਹਾਡਾ ਆਪਣਾ ਹੀ ਸਰਕਾਰ ਹੈ। ਮੈਨੂੰ ਹੁਣ ਕਿਤੇ ਮੁਕਤਸਰ ਵੀ ਜਾਣਾ ਪੈਣਾ ਹੈ, ਕਿਤੇ ਅਬੋਹਰ ਵੀ ਜਾਣਾ ਪੈਣਾ, ਹੁਣ ਅੱਜ ਮੈਨੂੰ ਫਿਰੋਜ਼ਪੁਰ ਜਾਣਾ ਪੈਣਾ ਕਿਉਂਕਿ ਕੱਲ ਕਾਗਜ਼ ਭਰਨੇ ਆ ਤਾਂ ਉੱਥੇ ਵੀ ਜਾ ਕੇ ਤਿਆਰੀ ਕਰਾਉਣੀ ਹੈ। ਇਹ ਫਾਜ਼ਿਲਕਾ ਹਲਕੇ ਤੇ ਤਾਂ ਤੁਸੀਂ ਇੱਕ ਟੀਚਾ ਹੀ ਬੰਨ ਲਓ ਵੀ ਕਿਸੇ ਨੂੰ ਆਉਣ ਦੀ ਲੋੜ ਨਹੀਂ, ਅਸੀਂ ਘੁਬਾਇਆ। ਬਸ ਇੱਕ ਇੱਕ ਵੋਟ ਜਿਹੜੀ ਇੱਥੋਂ ਆਪਾਂ 30-35 ਹਜ਼ਾਰ ਦੀ ਲੀਡ ਕੱਢੀਏ ਤਾਂ ਸਵਾਦ ਆਉਂਦਾ ਹੈ, ਕਿਉਂ ਜੋ ਅੱਜ ਕਾਂਗਰਸ ਦੀ ਹਵਾ ਬਣੀ ਹੈ, 35,000 ਤੋਂ ਘੱਟ ਆਪਾਂ ਲੀਡ ਜਿਹੜੀ ਫਾਜ਼ਿਲਕਾ ਹਲਕੇ ਦੀ ਹੋਣ ਨਹੀਂ ਦੇਣੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ ਆਪਾਂ 10 ਵਜੇ ਜਿਹੜਾ ਕਾਗਜ਼ ਉੱਥੇ ਭਰਨੇ ਆ, ਭਸੀਨ ਪੈਲਸ ਹੈਗਾ ਕਚਹਿਰੀਆਂ ਦੇ ਨਾਲ ਹੀ, ਉੱਥੇ ਆਪਾਂ ਪ੍ਰੋਗਰਾਮ ਰੱਖਿਆ। ਸੋ ਸਾਰਿਆਂ ਨੇ ਆਪਦਾ ਟਾਈਮ ਕੱਢ ਕੇ ਕੱਲ ਆਪਾਂ ਉੱਥੇ ਕਾਗਜ਼ ਭਰਾਉਣ ਦੇ ਲਈ ਜਾਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Congress Party ਵੱਲੋਂ ਜਿੰਨੇ ਵੀ ਮੇਰੇ ਸਾਥੀ ਵੀਰ ਆਏ ਨੇ, ਮੇਰੀਆਂ ਭੈਣਾਂ ਆਈਆਂ ਨੇ, ਸਭ ਦੇ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਨੇ।
ਜੀ ਘੁਬਾਇਆ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਤੁਹਾਡੀ?
ਤਿਆਰੀ ਸਾਡੀ ਅੱਜ ਅਸੀਂ ਦਫ਼ਤਰ ਦੀ ਇੱਥੇ ਓਪਨਿੰਗ ਕੀਤੀ ਹੈ ਫਾਜ਼ਿਲਕਾ ਦੇ ਵਿੱਚ, ਔਰ ਤਿਆਰੀ ਸਾਡੇ ਵਰਕਰਾਂ ਦੇ ਨਾਲ, ਔਰ ਵਰਕਰ ਜਿਹੜੇ ਉਹਨਾਂ 'ਚ ਉਤਸ਼ਾਹ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਅੱਜ, ਔਰ ਇਹ ਜਿਹੜੀ ਸੀਟ ਹੈ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੇ ਹਾਂ।
ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ?
ਸਾਡੇ ਬਾਰਡਰ ਪੱਟੀ ਦੇ ਮੁੱਦੇ ਕਾਫੀ ਹੈ, ਚਾਹੇ ਤਾਂ ਇੱਥੇ ਹੈਲਥ ਦਾ ਮੁੱਦਾ ਹੈ ਕਿ ਇੱਥੇ ਸਾਡੇ ਕੋਈ ਮੈਡੀਕਲ ਕਾਲਜ ਜਾਂ ਪੀਜੀਆਈ ਸੈਂਟਰ ਜਿਵੇਂ ਪਹਿਲਾਂ ਫਿਰੋਜ਼ਪੁਰ ਹਜੇ ਲਟਕਿਆ ਪਿਆ ਉਹਨੂੰ ਚਲਾਇਆ ਜਾਏ, ਚਾਹੇ ਬਾਰਡਰ ਦੇ ਉੱਤੇ ਅਲੱਗ ਰਿਜ਼ਰਵੇਸ਼ਨ ਦੀ ਗੱਲ ਹੋਣੀ ਚਾਹੀਦੀ ਹੈ ਕਿ ਜੇ 50 ਕਿਲੋਮੀਟਰ ਤੱਕ ਬੀਐਸਐਫ ਦੇ ਅੰਡਰ ਹੈਗੀ ਹੈ ਬਾਰਡਰ ਹੈਗਾ ਤਾਂ ਫਿਰ 50 ਕਿਲੋਮੀਟਰ ਤੱਕ ਦੇ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਅਲੱਗ ਜਿਹੜਾ ਕੋਟਾ, ਬਾਰਡਰ ਕੋਟਾ, ਉਹ ਅਲੱਗ ਕਾਨੂੰਨ ਬਣਾ ਕੇ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਔਰ ਬਾਕੀ ਜਿਹੜੀ ਡਿਵੈਲਪਮੈਂਟ ਦੀ ਗੱਲ ਹੈ, ਹੈਲਥ ਦੀ ਗੱਲ ਹੈ ਔਰ ਬਾਰਡਰ ਖੋਲ੍ਹਣ ਦੀ ਗੱਲ ਹੈ, ਤਾਂ ਹੀ ਸਾਡੀ ਤਰੱਕੀ ਹੋ ਸਕਦੀ ਹੈ ਜੇ ਸਾਡੇ ਸੁਲੇਮਾਨਕੀ ਬਾਰਡਰ ਜਾਂ ਹੁਸੈਨੀ ਵਾਲਾ ਬਾਰਡਰ ਖੋਲ੍ਹਿਆ ਜਾਏ, ਟ੍ਰੇਡ ਵਧੇ ਤੇ ਇਸ ਇਲਾਕੇ 'ਚ ਮੈਂ ਸਮਝਦਾ ਖੁਸ਼ਹਾਲੀ ਹੋਰ ਆਊ।
ਆਮ ਆਦਮੀ ਪਾਰਟੀ ਵੱਲੋਂ ਕੱਲ 20 ਤੋਂ 25 ਕਾਂਗਰਸੀ ਸਰਪੰਚ ਆਦੇ ਵਿੱਚ ਰਲਾਏ ਗਏ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਸਰਪੰਚ ਹੈ ਹੀ ਨਹੀਂ, ਹੁਣ ਸਾਰੇ ਸਰਪੰਚ ਖਤਮ ਹੋ ਚੁੱਕੇ, ਹੁਣ ਤਾਂ ਪ੍ਰਬੰਧਕ ਲੱਗੇ, ਉਹ ਸਾਬਕਾ ਸਰਪੰਚ ਹੈਗੇ ਆ। ਔਰ ਮੈਂ ਸਮਝਦਾ ਕਿ ਜੋ ਇੱਕ ਗਿਆ ਤਾਂ ਚਾਰ ਬੰਦੇ ਸਾਡੇ ਨਾਲ ਜੁੜੇ ਆ, ਔਰ ਉਹਦੇ ਨਾਲ ਮੈਂ ਸਮਝਦਾ Congress Party ਨੂੰ ਫਾਇਦਾ ਹੋਇਆ।
ਉਹ ਕੀ ਕਾਰਨ ਕੀ ਸਮਝਦੇ ਹੋ ਜਿਹੜਾ ਕਾਂਗਰਸ ਛੱਡ ਕੇ ਲੋਕ ਉਧਰ ਜੁੜ ਰਹੇ ਨੇ?
ਉਹ ਪਹਿਲਾਂ ਹੀ ਉਹਨਾਂ ਦੇ ਤਾਲਮੇਲ ਸੀ, ਜਦੋਂ ਦੀ ਸਰਕਾਰ ਬਣੀ ਉਹਨਾਂ ਨੂੰ ਕੁਝ ਬੰਦਿਆਂ ਨੂੰ ਹੁੰਦਾ ਵੀ ਗਰਾਂਟਾਂ ਸਾਨੂੰ ਮਿਲਣ, ਸਰਕਾਰ ਹੈਗੀ, ਅਸੀਂ ਦੁਬਾਰਾ ਸਰਪੰਚ ਬਣੀਏ। ਸੋ ਉਹਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ, ਸਾਨੂੰ ਫਾਇਦਾ ਹੋਇਆ। ਜੇ ਇੱਕ ਗਿਆ ਤਾਂ ਸਾਡਾ ਚਾਰ ਬੰਦੇ ਪਿੰਡ ਦੇ ਵਿੱਚ ਜੁੜੇ।
ਹਾਂਜੀ, ਕਿ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਕੋਈ ਕੋਸ਼ਿਸ਼ ਕੀਤੀ ਗਈ?
ਪਹਿਲਾਂ ਹੀ ਉਹਨਾਂ ਦੇ ਤਾਲਮੇਲ ਦੇ ਵਿੱਚ ਸੀਗੇ। ਮੈਂ ਤਾਂ ਕਹਿੰਦਾ ਸਰਪੰਚ ਹੈ ਹੀ ਨਹੀਂ, ਤੁਸੀਂ ਫਿਰ ਸਰਪੰਚਾਂ ਦਾ ਨਾਂ ਲੈਂਦੇ ਹੋ। ਉਹ ਪਹਿਲਾਂ ਕੁਝ ਲੋਕ ਸੀਗੇ, ਉਹ ਤਾਲਮੇਲ ਦੇ ਵਿੱਚ ਸੀਗੇ। ਹਾਲਾਂਕਿ ਉਹਨਾਂ ਦੇ ਵੀ ਦੋ ਚਾਰ ਗਏ ਆ ਤਾਂ ਸਾਡੇ ਨਾਲ ਤਾਂ 100 ਬੰਦਾ ਸਾਡੇ ਨਾਲ ਮਦਦ ਕਰਦਾ।
Thank you sir, ਧੰਨਵਾਦ।